ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੁਸੀਂ ਵੇਖ ਸਕਦੇ ਹੋ ਮਜੀਠੇ ਦਾ ਕਲੇਰ ਮੰਗਟ ਪਿੰਡ, ਇੱਕ ਪਿੰਡ ਵਿੱਚ ਹੀ ਐਡਾ ਵੱਡਾ ਇੱਕਠ, ਜਿਹੜਾ ਅਸੀਂ ਕਹਿੰਦੇ ਲੱਖਾਂ ਦੇ ਇੱਕਠ ਕਰਾਂਗੇ ਤੇ ਹੋਣਗੇ। ਅਸੀਂ ਚੌਵੀ ਨੂੰ ਅਬਦਾਲ ਦੇ ਵਿੱਚ ਇਸ ਇਲਾਕੇ ਦੀ ਵੱਡੀ ਕਨਵੈਨਸ਼ਨ ਰੱਖੀ ਆ ਤੇ ਉਹਦੇ ਵਿੱਚੋਂ ਗਾਹਾਂ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਦੇ ਵਿੱਚ ਵੱਡੀ ਰੈਲੀ ਆ। ਦੇਖੋ ਜੀ, ਸਰਕਾਰ ਪੋਲੂਸ਼ਨ ਦੇ ਨਾਂ ਤੇ ਸਾਨੂੰ ਬਦਨਾਮ ਕਰਦੀ ਸੀ, ਅਸ ਉਸ ਪਰਾਲੀ ਕਰਕੇ ਕਣਕ ਦੇ ਵਿੱਚ ਵੱਡੀ ਸੁੰਡੀ ਪਈ ਆ, ਮਾਲਵੇ 'ਚ ਖਬਰਾਂ ਆ ਰਹੀਆਂ। ਹੁਣ ਮਾਨ ਸਾਹਿਬ, ਤੁਹਾਡਾ ਕੋਈ ਡੀਸੀ ਐਸਡੀਐਮ ਨਹੀਂ ਜਾ ਰਿਹਾ ਸਾਡਾ ਵੇਖਣ ਖਰਾਬਾ ਤੇ ਤੁਸੀਂ ਕੀ ਜਾਣਾ, ਜਾ ਕੇ ਸਰਵਾ ਤੇ ਕਰ ਲਓ। ਇਹ ਤੋਂ ਗਾਂਹ ਜਿਹੜੇ ਵੱਡੇ ਅੰਦੋਲਨ ਛਿੜ ਰਹੇ ਪੰਜਾਬ 'ਚ, ਉਹ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਵਾਸਤੇ, ਲਖੀਮਪੁਰ ਖੀਰੀ ਦਾ ਇਨਸਾਫ ਲੈਣਾ ਵਾ, ਸਾਰੇ ਕੇਸ ਵਾਪਸ ਕਰਵਾਉਣੇ ਆ। ਔਰ ਇਹਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਹੁਣ ਚੌਵੀ ਬਣਨਾ, ਇਹ ਇਹਨੂੰ ਨਹੀਂ ਆਉਣ ਦੇਣਾ ਆਪਾਂ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰਵਾਉਣਾ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਅਗਲੀਆਂ ਮੰਗਾਂ ਵਾ, ਜਿਵੇਂ ਕਿਸਾਨਾਂ ਵਾਸਤੇ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਲਾਗੂ ਕਰੇ। ਇਸ ਕਰਕੇ ਸਾਰੇ ਦੇਸ਼ ਦੇ, ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦੇ ਰਹੇ ਹਾਂ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਮੰਗਾਂ ਮਨਾਉਣ ਦਾ ਸਮਾਂ ਜੇ ਜੇ ਇਹ ਸਮਾਂ ਨਿਕਲ ਗਿਆ ਤਾਂ ਮੋਦੀ ਸਾਡੇ ਖਿਲਾਫ ਵੱਡਾ ਹਮਲਾ ਕਰੂਗਾ। ਔਰ ਜਿਹੜਾ ਉਹਨੇ ਫੈਸਲਾ ਕਰ ਲਿਆ ਵੀ ਭਾਰਤ ਦੀ ਮੰਡੀ ਦੇ ਵਿੱਚ ਵਿਦੇਸ਼ਾਂ ਤੋਂ ਜਿੰਨੀਆਂ ਜਿੰਸਾਂ ਨੇ, ਫਸਲਾਂ ਉਹਨਾਂ ਤੋਂ, ਫਲਾਂ ਤੋਂ, ਸਬਜ਼ੀਆਂ ਤੋਂ ਤੇ ਹੋਰਨਾਂ ਡੇਅਰੀ ਦੀਆਂ ਵਸਤੂਆਂ ਤੋਂ ਇੰਪੋਰਟ ਡਿਊਟੀ ਉਹ ਖਤਮ ਕਰਨ ਜਾ ਰਿਹਾ। ਇਹਦੇ ਨਾਲ ਸਾਡੀ ਮੰਡੀ ਰੁਲੂਗੀ, ਕਿਸਾਨੀ ਕਿੱਤਾ ਬਦਨਾਮ ਹੋਊਗਾ। ਇਸ ਕਰਕੇ ਤਗੜੇ ਹੋ ਕੇ ਆਓ, ਜੰਡਿਆਲਾ ਗੁਰੂ, ਅੰਮ੍ਰਿਤਸਰ ਤੇ ਬਰਨਾਲੇ ਦੀ ਰੈਲੀ ਨੂੰ ਕਾਮਯਾਬ ਕਰੀਏ। ਧੰਨਵਾਦ।